ਸਰ ਆਏ ਡਰਾਓਗੇ ਜੀ, ਡਰਾਓਗੇ ਜੀ।
ਤੂੰ ਕੌਣ? ਮੈਂ ਖੜਾ ਇੱਥੇ ਜਦ
ਤੁਸੀਂ ਆਰਡਰ ਤਾਂ ਦਿਖਾਓ ਕੋਈ।
ਡਰਾਉਂਗੇ?
ਕੰਪਲੇਨੈਂਟ ਹੈ ਮੈਂ ਮੈਂ ਕੰਪਲੇਨੈਂਟ ਹੈ ਜੀ।
ਮੈਂ ਖੁਦ ਖੜਾ। ਤੂੰ ਕੰਪਲੇਨਰ ਜਿੱਥੇ ਮਰਜ਼ੀ ਹੋਵੇ, ਮੈਂ ਤੇਰੀ ਕੰਪਲੇਂਟ ਤੇ ਬੰਦ ਕੀਤੀ, ਖੋਲਤੀ। ਸ਼ਾਮੀ ਛੇ ਵਜੇ ਤੱਕ ਅਸੀਂ ਬੰਦ ਖੋਲਣੀ ਹੈ, ਇਹਨੂੰ ਦੁਬਾਰਾ ਬੰਦ ਕਰ ਦੇਣੀ ਹੈ।
ਐਂ ਕਰ ਸਕਦੇ ਜੀ ਬੰਦ?
ਕਿਉਂ ਨਹੀਂ ਕਰਾਂਗਾ? ਅਗਲੇ ਦਾ ਸਮਾਨ ਪਿਆ, ਸਮਾਨ ਤੇ ਛੇ ਵਜੇ ਤੱਕ ਬੰਦ ਕਰਾਂਗੇ ਜਾ ਕੇ।
ਅੱਛਾ ਜੀ। ਨਹੀਂ, ਬਾਕੀਆਂ ਦੁਕਾਨਾਂ ਕਿਉਂ ਨਹੀਂ ਸੀਲ ਹੋਈਆਂ ਜੀ?
ਇਹ ਤੂੰ ਦੇਖਣਾ, ਜਦੋਂ ਆਉਣਗੇ ਮੈਂ ਖੋਲ ਦਾਂਗਾ ਉਹਨਾਂ ਦੀ ਵੀ।
ਆ ਲੈ ਜੀ, ਖੋਲੋ, ਕੋਈ ਗੱਲ ਨਹੀਂ ਜੀ।
ਲਾ ਯਾਰ, ਖੋਲ ਵੀਰੇ ਦੀ ਬਾਕੀ ਸ਼ਟਰ ਖੋਲ ਦੇ, ਤੇਰਾ ਸਮਾਨ ਆਪਣਾ ਕੱਢ ਬਾਹਰ।
ਆ
ਕਿਸੇ ਦਾ ਸਮਾਨ ਥੋੜੀ ਰੋਕ ਸਕਦੇ ਆ?
ਸਰ, ਉਹ ਤਾਂ ਗੱਲ ਠੀਕ ਹੈ।
ਕਿਸੇ ਦਾ ਸਮਾਨ ਅੰਦਰ ਮਰਨ ਦੇ ਦਈਏ?
ਸਰ, ਆ ਪੰਦਰਾਂ ਦਿਨ ਹੋ ਗਏ ਇਹਨਾਂ ਨੂੰ ਟਾਈਮ ਦਿੱਤਿਆਂ ਨੂੰ।
ਮੈਂ ਜਿਹੜਾ ਬੰਦਾ ਐਪਲੀਕੇਸ਼ਨ ਦਊਗਾ, ਖੋਲ ਦਾਂਗਾ, ਉਹਦਾ ਸਮਾਨ ਕੱਢ ਦਾਂਗਾ।
ਸਰ, ਇਹ ਸੀਲ ਕਿਉਂ ਨਹੀਂ ਹੋਈਆਂ ਨਾਲ ਵਾਲੀਆਂ?
ਉਹ ਤੂੰ ਦੇਖ, ਤੂੰ ਨਹੀਂ ਕਰਵਾਈਆਂ, ਤੂੰ ਪੈਸੇ ਖਾਦੇ ਉਹਨਾਂ ਤੋਂ ਲੈ ਲੈ ਕੇ, ਲੋਕਾਂ ਤੋਂ ਆਇਆ ਕੇ ਕਰਦਾ।
ਸਰ, ਮੈਂ ਤਾਂ ਕਰਵਾਈ ਹੈ। ਇਹ ਇਹ ਇਹਦੇ ਇੱਕ ਇੱਕ ਰੁਪਿਆ ਦੱਸੋ ਖਾਦਾ? ਇਹਦੇ ਕੋਲ ਦਸ ਦਸ ਵਾਰੀ ਕੰਪਲੇਂਟ ਪਾਤੀ ਮੈਂ।
ਫਿਰ ਤੂੰ ਸਾਨੂੰ ਕਿਉਂ ਦੱਸਦਾ ਆ ਕੇ?
ਕਮਿਸ਼ਨਰ ਸਾਹਿਬ ਨੂੰ ਵੀ ਬਾਈ ਪੋਸਟ ਪਾਈ ਹੈ ਕੰਪਲੇਂਟ, ਮੇਰੇ ਕੋਲ ਸਬੂਤ ਪਾਇਆ, ਸੀਐਮ ਸਾਹਿਬ ਨੂੰ ਵੀ ਪਾਈ ਹੈ।
ਸਮਾਨ ਕੱਢ ਬਾਹਰ ਅੰਕਲ, ਜਿਹੜਾ ਤੇਰਾ ਸਮਾਨ ਲੇਬਰ ਲੇਬਰ ਬੁਲਾਓ ਤੁਹਾਡੇ ਸਾਹਮਣੇ।
ਕਢਵਾਣਾ ਜੀ, ਲੇਬਰ ਨੂੰ ਬੁਲਾ ਕੇ।
ਇਹਦੇ ਕੋਲ ਦਸ ਵਾਰੀ ਗੇੜੇ ਮਾਰ ਲਏ ਨੇ, ਕੋਈ ਡਾਕੂਮੈਂਟਸ ਨਹੀਂ ਦਿੱਤੇ।
ਦਸ ਸਾਰੀ ਗੇੜੇ ਮੇਰੇ ਕੋਲ ਆਇਆ ਇੱਕ ਵਾਰ ਵੀ?
ਸਰ, ਤੁਹਾਡੇ ਕੋਲ ਆਇਆ ਸੀ, ਤੁਸੀਂ ਕਿਹਾ ਮੇਰਾ ਕੰਮ ਖਤਮ ਹੋ ਗਿਆ, ਤਾਰ ਨੂੰ ਦਿੱਤੀ ਹੈ ਮੈਂ ਸਾਰੀ।
ਲਿਆ ਵੀ ਲਿਆ, ਲੇਬਰ ਬੁਲਾ ਅੰਕਲ, ਲੇਬਰ ਬੁਲਾ ਅੰਕਲ ਪਿੱਛੇ
ਇਹ ਕਹੀ ਨਹੀਂ ਤੁਸੀਂ ਆਫਿਸ 'ਚ ਗੱਲ। ਆਹ ਦੇਖੋ, ਕਮਿਸ਼ਨਰ ਸਾਹਿਬ ਦੇ ਆਫਿਸ 'ਚੋਂ ਰਿਸ਼ਵਤ ਲੈ ਕੇ ਸ਼ਰੇਆਮ ਖੋਲੀਆਂ ਜਾ ਰਹੀ ਹੈ ਸੀਲਾਂ।
ਤੇਰੇ। ਮੈਂ ਜੇ ਰਿਸ਼ਵਤ ਰਿਸ਼ਵਤ ਕੀਤੀ ਇੱਥੇ ਹੋ ਜਾਣਾ ਤੇਰੇ ਨਾਲ ਪੜਾਂਗਾ ਤੇ ਮੈਂ ਇੱਥੇ ਹੁਣੇ ਤੇਰੇ ਨਾਲ ਕਰ ਲੈਣਾ, ਐਫ I R ਦਰਜ ਕਰਾਉਂ ਦਰਜ।
ਕਟਾ ਦੋ ਪਰਚਾ, ਕਟਾ ਦੋ, ਕਟਾ ਦੋ ਪਰਚਾ, ਕਟਾਓ ਪਰਚਾ, ਕਟਾਓ, ਕਟਾਓ ਪਰਚਾ।
ਉਹ ਕਿਆ ਕਟਾਓ ਤਾਂ ਤੂੰ ਹੈ ਹੀ ਗਲਤ ਹੈ।
ਜੇ ਮੈਂ ਗਲਤ ਹੈ, ਪਰਚਾ ਕਟਾਓ, ਪਰਚਾ ਕਟਾਓ ਫਿਰ। ਜੇ ਮੈਂ ਗਲਤ ਹੈ ਤਾਂ ਪਰਚਾ ਕਟਾਓ ਫਿਰ। ਗਲਤ ਹੈ ਤਾਂ ਪਰਚਾ ਕਟਾਓ।
ਇਹਨੂੰ ਪਰਾਂ ਕਰ, ਇਹਨੂੰ ਜਾ ਕੇ ਹੀਰੋ
ਐਵੇਂ ਕਿਵੇਂ ਸਰ? ਇਹ ਗੱਲ ਨਹੀਂ ਹੈਗੀ, ਮੈਂ ਕੰਪਲੇਨੈਂਟ ਹੈ ਜੀ। ਐਵੇਂ ਕਿਵੇਂ ਪਾਸੇ ਕਰ ਹੀ ਨਹੀਂ ਸਕਦੇ ਤੁਸੀਂ?
ਲੇਬਰ ਲਿਆ ਤੇ
ਆਹ ਦੇਖੋ ਜੀ, ਨਗਰ ਨਿਗਮ ਸ਼ਰੇਆਮ ਰਿਸ਼ਵਤ ਲੈ ਕੇ ਕੰਮ ਕਰਦੇ ਹੋਏ।
ਇਹ ਸਾਡਾ ਕਿਰਾਏਦਾਰ ਹੈ ਜੀ, ਦੁਕਾਨ ਅਸੀਂ ਉਹ ਪਰਲੀ ਇੱਥੇ ਖਾਲੀ ਕਰਾਈ ਹੈ।
ਖਾਲੀ ਕਰਾ ਯਾਰ।
ਹੈ ਦੁਕਾਨ ਖਾਲੀ ਕਰਾਈ।
ਆ ਦੂਜੀਆਂ ਦੁਕਾਨਾਂ ਸੀਲ ਨਹੀਂ ਹੋਈਆਂ, ਕੋਈ ਕੰਮ ਵਿੱਚ ਚੱਲਦਾ ਰਿਹਾ।
ਸਾਡੇ ਤੋਂ ਸੋਲਾਂ ਲੱਖ ਰੁਪਇਆ ਮੰਗਦਾ ਸੀ, ਸੋਲਾਂ ਲੱਖ ਰੁਪਇਆ ਦਿਓ ਤਾਂ ਖਾਲੀ ਕਰੂੰਗਾ।
ਮੈਂ ਤਾਂ ਇੱਕ ਰੁਪਿਆ ਨਹੀਂ ਮੰਗਿਆ।
ਅਸੀਂ ਅਸੀਂ ਕੋਰਟ
ਕਿਹੜਾ
ਤੂੰ ਹੈ ਹੀ, ਤੇਰੀ ਸ਼ਕਲ ਹੈ ਹੀ। ਮੈਂ
ਇੱਕ
ਮਹਾਰਾਜ ਜੀ?
ਦੱਸਦਾ, ਇਹ ਕਾਰਪੋਰੇਸ਼ਨ ਦੀ ਠੱਗੀ ਲਾਉਣੀ ਚਾਹੁੰਦਾ, ਕਾਰਪੋਰੇਸ਼ਨ ਦੇ ਮੋਢਿਆਂ ਤੇ, ਕਾਰਪੋਰੇਸ਼ਨ ਦੇ ਮੋਢਿਆਂ ਤੇ ਬੰਦੂਕ ਰੱਖ ਕੇ,
ਕਾਹਦੀ ਠੱਗੀ ਲਾਣਾ? ਮੈਂ ਸੀਲ ਕਰਨ ਦੇ ਕਾਹਦਾ? ਤੁਸੀਂ ਸੀਲ ਕਰਾਈ ਗਿਆ, ਧਮਕੀਆਂ ਦੇ ਕੇ ਤੁਸੀਂ ਚੁੱਪ ਕਰਾਓਗੇ?
ਕਾਰਪੋਰੇਸ਼ਨ ਦੇ ਨਾਂ ਉੱਤੇ ਠੱਗੀ ਮਾਰਦਾ ਇਹ। ਇਹ ਆਰਟੀਆਈ ਐਕਟ ਵੀ ਸੁਣੇ ਬੰਦਾ
ਕਾਹਦੀ ਠੱਗੀ ਮਾਰੀ ਹੈ? ਇਸ ਦਾ ਕਿਉਂ ਆ ਕੇ ਐਕਟਿਵਿਸਟ ਮੈਂ
ਮੇਰਾ
ਸੋਲਾਂ ਸੋਲਾਂ ਲੱਖ ਰੁਪਏ ਲੋਕਾਂ ਤੋਂ ਮੰਗਦਾ ਆ।
ਸੀ ਕਿਹੜਾ ਮੰਗਿਆ?
ਪੁੱਤ ਖੜਾ ਤੇਰੇ ਕੋਲ, ਤੇਰੇ ਬੋਲਣ ਦਾ ਕੀ ਹੈ?
ਰਿਕਾਰਡਿੰਗ ਦਿਖਾਵੇ। ਇਹ ਬੋਲਣ ਨੂੰ ਕਿਆ? ਮੈਂ ਕਹਿੰਦਾ ਇਹਦੇ ਫਿਰ ਤੋਂ ਤੇ ਸੀਲ ਖੋਲੀ ਕਿਵੇਂ ਹੈ ਫਿਰ ਤੁਸੀਂ?
ਫਿਰ ਅਸੀਂ ਕਰਦੇ ਪਏ, ਤੇਰੇ ਬੋਲਣ ਦਾ ਕੀ ਹੈ?
ਮੈਂ ਸਾਰਿਆਂ ਨੂੰ
ਆਰਡਰ ਦਿਖਾਓ, ਆਰਡਰ ਦਿਖਾਓ ਸੀਲ ਖੋਲਣ ਦੇ, ਸੀਲ
ਤੂੰ ਆ ਗਿਆ ਸਾਲਾ ਦਾ ਨਾਂ ਤੇ ਲੈਣ ਦਾ।
ਕਮਿਸ਼ਨਰ ਨੇ ਸਾਡੇ
ਖੋਲਣ ਦੇ ਆਰਡਰ ਦਿਖਾਓ ਸਰ, ਸੀਲ ਖੋਲਣ ਦੇ ਆਰਡਰ ਦਿਖਾਓ।
ਤੂੰ ਤੂੰ ਕਰਦਾ ਹੈ? ਮੇਰੇ ਕੋਲ ਮੈਂ ਕੰਪੀਟੈਂਟ ਅਥਾਰਟੀ ਆਪ ਖੜੀ ਹੈ।
ਕੰਪੀਟੈਂਟ ਅਥਾਰਟੀ, ਤੁਹਾਡੇ ਆਰਡਰ ਮੇਰੇ ਕੋਲ ਪਿਆ, ਤੁਸੀਂ ਸੀਲ ਖੋਲ,
ਤੇਰੇ ਕਦੇ ਆਰਡਰ ਨੇ?
ਉਹਨੇ ਹੈ ਕਿ
ਤੁਹਾਡੇ ਕੋਲ ਪਈ ਹੈ।
ਤੂੰ ਕਿਰਾਏਦਾਰ ਆ ਉਹਦਾ, ਕਿਰਾਏ ਦੇ ਪੈਸੇ ਮੰਗਦਾ ਕਿਰਾਏਦਾਰੀ ਦੇ, ਕਾਰਪੋਰੇਸ਼ਨ ਦੇ ਉੱਤੇ ਮੋਢੇ ਰੱਖ ਕੇ ਬੰਦੂਕ ਚਲਾਉਂਦਾ।
ਮੈਂ ਓ ਯਾਰ, ਕੋਈ ਗੱਲ ਨਹੀਂ ਸਰ। ਕਾਦੇ ਕਾਦੇ ਪੈਸੇ ਮੰਗਿਆ? ਇੱਕ ਦਿਖਾਓ ਰਿਕਾਰਡਿੰਗ, ਦਿਖਾਓ ਰਿਕਾਰਡਿੰਗ। ਮੈਂ ਪੈਸੇ ਮੰਗਿਆ? ਦਿਖਾਓ ਰਿਕਾਰਡਿੰਗ, ਰਿਕਾਰਡਿੰਗ ਦਿਖਾਓ, ਰਿਕਾਰਡਿੰਗ ਦਿਖਾਓ ਜਿਹੜੇ ਮੈਂ ਪੈਸੇ ਮੰਗੇ ਆ।
ਸਮਾਨ ਮੰਗਾ ਆਪਣਾ ਜਿਹੜਾ।
ਤੁਸੀਂ ਪੈਸੇ ਖਾਦੇ ਆ,
ਹਾਂ, ਤੂੰ ਆਇਆ ਸੀ ਦੇਣ ਮੈਨੂੰ।
ਮੈਂ ਤਾਂ ਨਹੀਂ ਦੇਣਾ ਆਇਆ। ਮੈਂ ਤੁਹਾਡੇ ਕੋਲ ਦਸ ਵਾਰੀ ਆ ਗਿਆ। ਉਦੋਂ ਤੁਸੀਂ ਮੈਨੂੰ ਕੀ ਕਿਹਾ ਸੀਗਾ ਕਿ ਮੇਰਾ ਕੰਮ ਨਹੀਂ ਨਹੀਂ ਮੈਂ ਦੱਸੋ ਕੌਣ ਮੰਗਦਾ ਕਰਤੀ ਵਾਰੀ ਯਾਰ?
ਤੈਨੂੰ ਤੂੰ ਪੈਸੇ ਮੰਗਦਾ ਇਹਦਾ ਸ਼ਰਿਆ ਮੈਂ ਕਹਿੰਦਾ ਤੂੰ ਕਿਰਾਏਦਾਰੀ ਦੇ ਪੈਸੇ ਮੰਗਦਾ, ਤੇਰਾ ਧੰਦਾ ਹੀ ਇਹੀ ਹੈ। ਲੋਕਾਂ ਤੋਂ ਪਹਿਲਾਂ ਕਿਰਾਏ ਤੇ ਰਹਿਣਾ, ਫਿਰ ਪੈਸੇ।
ਠੇਕੇਦਾਰ ਵੀ ਕਹਿੰਦੇ ਮੈਂ ਪੈਸੇ
ਤੇਰਾ
ਇਹ ਪੈਸੇ
ਮੰਗ ਸ਼ਹਿਰ ਚ ਕਿਹੜਾ ਨਹੀਂ ਕਹਿੰਦੇ ਧੰਦਾ ਕਾਹਦਾ ਹੈ?
ਧੰਦਾ
ਮੈਂ ਉਹਦਾ ਕਮਾਉਣਾ ਹੈ।
ਕਮਾਉਣਾ ਤੂੰ ਠੱਗ ਗਿਆ।
ਕਿਹੜਾ ਠੱਗ ਹੈ? ਉਹਦਾ ਪਤਾ ਹੀ ਹੈ ਕੌਣ ਠੱਗ ਹੈ। ਹਾਂ, ਠੱਗੀ ਚੋਰੀਆਂ ਕਰਦੇ ਹੋ, ਠੱਗੀਆਂ ਚੋਰੀਆਂ ਕਰਦੇ ਹੋ ਤੁਸੀਂ।
ਤੈਨੂੰ ਇੱਕ ਵਾਰ ਵੀ ਹੁਣ
ਇਹ ਧੰਦੇ ਦਾ ਕੀ ਹੱਲ ਕਰਨਾ? ਤੂੰ ਕੀ ਲੈਣਾ ਹੈ ਫਿਰ ਇੱਥੇ?
ਮੈਂ ਕੰਪਲੇਂਟ ਉਹ ਯਾਰ ਉਹ ਛੱਡ, ਇਹ ਸਰਕਾਰੀ ਜਗ੍ਹਾ ਹੈ, ਸਰਕਾਰੀ ਜਗ੍ਹਾ ਹੈ।
ਇਹ ਠੱਗ ਨਹੀਂ ਆ, ਕੰਪਲੇਂਟ ਕਰ ਠੱਗਿਆਂ ਤੋਂ ਪੈਸੇ ਮੰਗਦਾ ਤੈਨੂੰ ਮੈਂ।
ਤੁਸੀਂ ਮੈਨੂੰ ਰੋਕ ਕਿਵੇਂ ਸਕਦੇ ਹੋ ਜੀ?
ਸਰਕਾਰੀ ਤਾਂ ਜਗ੍ਹਾ ਦਾ ਸਰਕਾਰ ਦੇ ਖੁਦ।
ਮੈਂ ਗੱਲ ਕਰ ਰਿਹਾ ਫਿਰ, ਮੈਂ ਗੱਲ ਕਰ ਰਿਹਾ। ਸੀਲ ਦੇ ਆਰਡਰ ਦਿਖਾਓ ਕਿੱਥੇ ਆ।
ਉਹ ਉਹਨਾਂ ਨੂੰ ਪੁੱਛ।
ਬਿਨਾਂ ਸੀਲ ਦੇ ਆਰਡਰ ਤੋਂ ਹੀ ਆ ਸੀਲਾਂ ਖੋਲਦੀਆਂ ਬਠਿੰਡੇ 'ਚ ਪੈਸੇ ਲੈ ਦੇ ਕੇ। ਆਹ ਦੇਖੋ, ਸ਼ਰੇਆਮ ਲਾਈਵ ਹੈ ਫੇਸਬੁੱਕ ਤੇ। ਆਹ ਦੇਖੋ ਜੀ, ਆਹ ਦੇਖੋ,
ਤੁਸੀਂ ਕਿਹਾ ਸੀ ਸ਼ਾਮ ਨੂੰ ਛੇ ਵਜੇ ਤੱਕ ਤਾਂ ਮੈਂ ਕਹਿੰਦਾ ਬਣਾ
ਤੁਸੀਂ ਲੇਬਰ ਪਹਿਲਾਂ ਮੈਨੂੰ ਕਹਿ ਕੇ ਆਏ ਹੋ ਵੀ ਲੇਬਰ ਤੁਸੀਂ ਮੈਨੂੰ
ਆ ਬਿੰਦਰਾ ਸਾਹਿਬ ਹੈ ਜੀ, ਆ ਅਵਤਾਰ ਸਿੰਘ ਹੈ ਬਿਲਡਿੰਗ ਇੰਸਪੈਕਟਰ।
ਲੇਬਰ ਆ ਰਹੀ ਹੈ ਜੀ।
ਦਸ ਮਿੰਟ ਚ ਆ ਗਏ।
ਮੈਂ ਕੰਪਲੇਂਟ ਹੈ ਯਾਰ, ਕੁਛ ਹੋਵੇ ਨਾ ਹੋਵੇ,
ਤੂੰ
ਇਸ ਗੱਲ
ਸਾਡਾ ਕੇਸ ਚੱਲਦਾ ਸੀਗਾ।
ਠੱਗ ਗਿਆ, ਇਹ ਠੱਗ ਗਿਆ ਇੱਕ ਨੰਬਰ ਦਾ ਜੀ, ਇਹ ਠੱਗ ਹੈ।
ਕਾਹਦਾ ਠੱਗ ਹੈ? ਕਾਹਦਾ ਠੱਗ ਹੈ?
ਇਹਦੇ ਪੈਸੇ ਮੰਗਦਾ, ਸੋਲਾਂ ਲੱਖ ਰੁਪਏ ਮੰਗਦਾ ਇਹਦੇ ਤੋਂ।
ਰਿਕਾਰਡਿੰਗ ਦਿਖਾਓ, ਰਿਕਾਰਡਿੰਗ ਦਿਖਾਓ, ਰਿਕਾਰਡਿੰਗ ਦਿਖਾਓ ਕੋਈ। ਮੈਂ ਪੈਸੇ ਮੰਗਿਆ, ਪ੍ਰੂਫ ਦਿਓ। ਮੈਂ ਕਹਿੰਦਾ, ਮੈਂ ਸ਼ਰੇਆਮ ਕਹਿੰਦਾ।
ਦੁਕਾਨ ਖਾਲੀ ਕਰਨ ਦੇ ਕਈ ਬੰਦੇ ਮੇਰੇ ਕੋਲ ਭੇਜੇ। ਪਹਿਲਾਂ ਪੰਜ ਲੱਖ ਮੰਗਦਾ ਰਿਹਾ, ਫਿਰ ਸੋਲਾਂ ਲੱਖ, ਸੋਲਾਂ ਲੱਖ ਮੰਗਦਾ ਗਿਆ।
ਉਹ ਯਾਰ ਮੈਂ ਕਹਿੰਦਾ ਮੈਂ ਕਰੋੜ ਰੁਪਇਆ ਮੰਗਿਆ ਬਸ, ਹੋਰ ਛੱਡ।
ਹਾਂ, ਆ ਗਈ ਗੱਲ, ਆ ਲਓ
ਤੂੰ ਆਇਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰਾਓ ਤੁਸੀਂ ਯਾਰ।
ਹੁਣ ਠੀਕ, ਹੁਣ ਲੈ ਕੇ ਰੱਖੋ ਬਸ। ਹੁਣ ਜਾ, ਹੁਣ ਤੈਨੂੰ ਮੈਂ ਪਰਚਾ ਦਰਜ ਕਰਾਉਣਾ ਤੇਰੇ ਤੇ। ਦੇਖੀ ਤੂੰ ਸ਼ਾਮ ਨੂੰ ਆਉਂਦਾ।
ਬਿਨਾਂ ਆਰਡਰ ਤੋਂ ਸੀਲ ਖੋਲੀ ਜਾਂਦੇ ਹੋ।
ਮੈਂ ਤਾਂ ਆਰਡਰ ਤਾਂ ਮੇਰੇ ਕੋਲ ਹੈ, ਆਰਡਰ ਮੇਰੇ ਕੋਲ ਹੈ ਤੇ ਤੈਨੂੰ ਨਹੀਂ ਦਿਖਾਣੇ ਆਰਡਰ, ਆਰਡਰ ਮੇਰੇ ਕੋਲ ਹੈ।
ਉਹਦੇ ਕਹਿਣ ਨੂੰ ਕੀ? ਰਿਟਰਨ ਪ੍ਰੂਫ ਦਿਓ ਕੋਈ, ਰਿਟਰਨ ਪ੍ਰੂਫ ਦਿਓ ਕੋਈ। ਕੋਈ ਨਹੀਂ ਸਰ, ਕੰਪਲੇਂਟ ਹੈ, ਮੈਂ ਮੈਨੂੰ ਕਿਉਂ ਨਹੀਂ ਦਿਖਾ ਲੈ?
ਤੂੰ ਕਹਿੰਦਾ ਕੰਪਲੇਂਟ ਹੈ, ਤੂੰ ਠੱਗ ਗਿਆ, ਤੂੰ ਕੰਪਲੇਂਟ ਨਹੀਂ, ਠੱਗ ਗਿਆ, ਤੂੰ ਠੱਗ ਗਿਆ, ਤੂੰ ਕਾਰਪੋਰੇਸ਼ਨ ਦੇ ਨਾਂ ਤੇ ਪੈਸੇ ਲੁੱਟਦਾ ਆ, ਠੱਗ ਗਿਆ ਇੱਕ ਨੰਬਰ ਦਾ।
ਮੇਰੀ ਕੰਪਲੇਂਟ, ਮੇਰੀ ਕੰਪਲੇਂਟ ਤੇ ਸੀਲ ਹੋਈ ਹੈ। ਮੇਰੀ ਕੰਪਲੇਂਟ ਤੇ ਸੀਲ ਹੋਈ ਹੈ ਦੁਕਾਨਾਂ। ਮੇਰੀ ਕੰਪਲੇਂਟ ਤੇ ਸੀਲ ਹੋਈ ਹੈ ਦੁਕਾਨਾਂ। ਮੇਰੀ ਕੰਪਲੇਂਟ ਤੇ ਸੀਲ ਹੋਈ ਹੈ ਦੁਕਾਨਾਂ।
ਇਸੇ ਇਲਾਕੇ ਦੀ ਪੁਲਿਸ ਬੁਲਾਓ।
ਬੁਲਾ ਲਓ ਪੁਲਿਸ, ਕੋਈ ਗੱਲ ਨਹੀਂ।
ਕਾਰਪੋਰੇਸ਼ਨ ਦੇ ਨਾਂ ਤੇ ਪੈਸੇ ਠੱਗਦਾ ਹੈ। ਤੂੰ ਠੱਗ ਗਿਆ ਇੱਕ ਨੰਬਰ ਦਾ।
ਮੇਰੀ ਕੰਪਲੇਂਟ ਤੇ ਸੀਲ ਹੋਈਆਂ ਦੁਕਾਨਾਂ, ਤੁਸੀਂ ਕਿਵੇਂ ਕਰ ਸਕਦੇ ਹੋ?
ਲਾਈਵ ਦੱਸ ਰਿਹਾ ਮੈਂ, ਇਹ ਬੰਦਾ ਠੱਗ ਗਿਆ, ਇਹ ਕਾਰਪੋਰੇਸ਼ਨ ਦੇ ਨਾਂ ਤੇ ਪੈਸੇ ਠੱਗਦਾ।
ਆਹ ਦੇਖੋ ਜੀ, ਮੇਰੀ ਕੰਪਲੇਂਟ ਤੇ ਸੀਲ ਹੋਈਆਂ ਦੁਕਾਨਾਂ, ਕਮਿਸ਼ਨਰ ਪੈਸੇ ਲੈ ਕੇ ਸਭ ਖੋਲ ਰਹੇ ਆ। ਆਹ ਦੇਖੋ, ਆਹ ਦੇਖੋ।
तो अब अगर आप गंदगी फैला रहे हैं बठिंडा।